ਤਾਂ ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਤੇ। ਜੇਕਰ ਤੁਸੀਂ ਵੀ ਐਡ ਕਰਵਾਉਣੀ ਆ ਤਾਂ ਆਪਣਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਦੋਸਤੋ, ਅੱਜ ਆਪਾਂ ਵੀਡੀਓ ਕਵਰ ਕਰਨ ਜਾ ਰਹੇ ਹਾਂ ਪਿੰਡ ਰਾਮਗੜ੍ਹ, ਜ਼ਿਲ੍ਹਾ ਬਰਨਾਲਾ ਪੈ ਗਿਆ, ਤਹਿਸੀਲ ਤਪਾ ਪੈ ਗਈ ਜੀ। ਤਾਂ ਨੰਬਰ ਹੈਗਾ ਗਾ ਜੀ ਅਠਾਨਵੇਂ ਸੱਤ ਅਠਾਈ ਪਝੱਤਰ ਦੋ ਸੌ ਇੱਕ, ਅਠਾਨਵੇਂ ਸੱਤ ਸੌ ਅਠਾਈ ਪਝੱਤਰ ਦੋ ਸੌ ਇੱਕ, ਪਿੰਡ ਰਾਮਗੜ੍ਹ ਜੀ, ਜ਼ਿਲ੍ਹਾ ਬਰਨਾਲਾ। ਜਿਹੜੀ ਤੁਸੀਂ ਸਕਰੀਨ ਤੇ ਮੈਂ ਦੇਖ ਰਹੇ ਹੋ ਜੀ, ਦੂਜੇ ਸੂਏ ਸੂਰੀ ਹੈ ਜੀ। ਪੰਜ ਫਰਵਰੀ ਨੂੰ ਇਹਦੇ ਦਿਨ ਪੂਰੇ ਹੋਣਗੇ ਜੀ, ਠੀਕ ਹੈ ਨਾ ਜੀ। ਗੋਲ ਕੁੰਡੇ ਸਿੰਗ ਦੇ ਵਿੱਚ ਆ ਗਈ। ਜੇਕਰ ਗੱਲ ਕਰੀਏ ਆਪਾਂ ਇਹਦੀ ਪਿਛਲੇ ਰਿਕਾਰਡ ਦੀ ਤਾਂ ਬਾਰਾਂ ਕਿਲੋ ਨੈਟ ਚੋਇਆਗਾ ਜੀ। ਘਰ ਦੀ ਕੱਟੀ ਵੀਰਾਂ ਨੇ ਤਿਆਰ ਕਰੀ ਸੀਗੀ ਜੀ। ਇਹ ਹੁਣ ਕਰਨੀ ਹੈ ਬਕਾਊ, ਹੁਣ ਦੂਜੇ ਸੂਏ ਸੂਗੀ ਜੀ। ਦਿਨ ਇਹਦੇ ਪੂਰੇ ਹੋਣਗੇ ਪੰਜ ਫਰਵਰੀ ਨੂੰ। ਤੁਹਾਨੂੰ ਤੋੜ ਕੇ ਦਿਖਾਉਂਦੇ ਆ ਜੀ। ਤਾਂ ਗੋਲ ਕੁੰਡੇ ਸਿੰਗ ਦੇ ਵਿੱਚ ਹੈਗੀ ਜੀ। ਸੀਮਨ ਵਗੈਰਾ ਵੀ ਵਧੀਆ ਕਹਿੰਦੇ ਭਰਿਆ ਹੋਇਆ ਹੈਗਾ ਜੀ, ਤੁਸੀਂ ਦੇਖ ਸਕਦੇ ਹੋ। ਚੋਣ ਚਬਾ ਦੀ ਇੱਕ ਨੰਬਰ ਹੈ ਜੀ। ਪੂਰੇ ਪ੍ਰੋਪਰ ਵਿੱਥੀ ਤੇ ਥਣ ਆ ਜੀ, ਬਰੀਕ ਚੁਆਈ ਦੇ ਵਿੱਚ ਆ ਗਈ। ਤਾਂ ਰੈਨਲ ਦੂਜੇ ਸੂਏ ਸੂਣ ਜਾ ਰਹੀ ਹੈ ਜੀ। ਜੇਕਰ ਗੱਲ ਕਰੀਏ ਆਪਾਂ ਇਹਦੇ ਮੁੱਲ ਦੀ ਤਾਂ ਇੱਕ ਤੀਹ ਮੁੱਲ ਹੋਊਗਾ ਜੀ, ਵਿੱਚੋਂ ਮਾਣ ਤਾਣ ਹੋ ਜਾਊਗਾ ਜੀ ਤੁਹਾਡਾ। ਤਾਂ ਨੰਬਰ ਸਕਰੀਨ ਤੇ ਹੈ ਜੀ, ਕਰ ਲਓ ਸੰਪਰਕ। ਪਿੰਡ ਰਾਮਗੜ੍ਹ ਜੀ, ਜ਼ਿਲ੍ਹਾ ਬਰਨਾਲਾ।